ਜੀ ਸਾਰੀਆਂ ਭੈਣਾਂ ਨੂੰ ਮਾਘ ਦੇ ਮਹੀਨੇ ਦੀ ਸ਼ੁਰੂਆਤ, ਮਾਘ ਦੀ ਸੰਗਰਾਂਦ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਤੇ ਸਾਰੇ ਘਰਾਂ 'ਚ ਇਹ ਮਾਘੀ ਦਾ ਮਹੀਨਾ ਸੁੱਖ ਸ਼ਾਂਤੀ ਲੈ ਕੇ ਆਵੇ, ਖੁਸ਼ੀਆਂ ਲੈ ਕੇ ਆਵੇ, ਸਾਰੇ ਸੰਸਾਰ 'ਚ ਸ਼ਾਂਤੀ ਬਣੀ ਰਹੇ, ਤੰਦਰੁਸਤੀਆਂ ਸਿਹਤਾਂ ਬਣੀਆਂ ਰਹਿਣ। ਤਾਂ ਅੱਜ ਅਸੀਂ suits ਲੈ ਕੇ ਆਏ Libas by Ravneet Sidhu, Ravneet ਹਾਂ ਜੀ ਮੈਂ, ਤੇ ਜਾਰਜੈਟ ਦੇ suits ਨੇ, ਫਾਰਮਲ suits ਰਹਿਣਗੇ, ਬਹੁਤ ਪਿਆਰੇ ਨੇ। ਜਿਹੜਾ ਫੈਬਰਿਕਸ ਬੁਟੀਕ ਤੇ ਰੈਡੀ ਹੋਏ ਉਹ ਫੈਬਰਿਕਸ ਦਿਖਾਵਾਂਗੇ, ਤਾਂ ਤੁਸੀਂ ਸਾਡੇ ਨਾਲ ਜੁੜੇ ਰਹੋ ਐਂਡ ਤੱਕ। ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ ਅੱਗੇ ਭੈਣਾਂ ਦੇ ਵਿੱਚ। ਤਾਂ ਪਹਿਲਾ ਸੂਟ ਹੈ ਜੀ ਪਾਊਡਰ ਪੀਚ ਉੱਤੇ, ਪਾਊਡਰ ਪੀਚ ਜਿਹਾ ਹੀ ਕਲਰ ਹੈ, ਬਹੁਤ ਸੋਹਣਾ ਇਹਦਾ ਨੈਕ ਲਾਈਨ ਬਣਿਆ ਹੋਇਆ, ਬਹੁਤ ਸੋਹਣਾ ਨੈਕ ਲਾਈਨ ਬਣਿਆ ਹੋਇਆ, ਫਾਰਮਲ ਸੂਟ ਰਹੂਗਾ। ਕਲੀਆਂ ਨੇ ਜੀ, ਸੈਂਟਰ ਪੈਨਲ ਨੇ ਤੇ ਵਿੱਚ ਰਹਿਣਗੀਆਂ ਬੂਟੀਆਂ ਤੇ ਆਹ ਇਹਦਾ ਰਹੂਗਾ ਜੀ ਘੇਰਾ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਬਹੁਤ ਹੀ ਸੋਹਣਾ ਇਹ ਸੂਟ ਬਣਦਾ, ਬਹੁਤ ਸੋਹਣਾ ਸੂਟ ਬਣਦਾ, ਬੜੇ ਸੂਦਿੰਗ ਜੇ ਸਟਲਸ ਜੇ ਕਲਰ ਲੱਗੇ ਹੋਏ ਨੇ। ਆਹ ਇਹਨਾਂ ਦੇ ਫਿਨਿਸ਼ਿੰਗ ਪ੍ਰੋਵਾਈਡ ਕੀਤੀ ਅਸੀਂ, ਬੜੀ ਸੋਹਣੀ ਇਹਦੇ ਨਾਲ ਲੇਸਿੰਗ ਮਿਕਸ ਮੈਚ ਕਰਕੇ ਹੀ ਪ੍ਰੋਵਾਈਡ ਕੀਤੀ ਹੈ ਜੀ। ਤੇ ਇਹਨਾਂ ਦੀਆਂ ਹੈਗੀਆਂ ਨੇ ਜੀ ਇਹ ਬਾਹਾਂ, ਆਹ ਬਾਹਾਂ ਦੇ ਉੱਤੇ ਐਮਬ੍ਰੋਇਡਰੀ ਜਾਊਗੀ, ਬਾਹਾਂ ਦੇ ਉੱਪਰ ਹੀ ਐਮਬ੍ਰੋਇਡਰੀ ਜਾਊਗੀ, ਬੇਲ ਹੈ ਇੱਕ, ਨੀਚੇ ਬੇਲ ਹੈ, ਐਵੇਂ ਚੁੱਕਰ ਹੀ ਇਸ ਦੇ ਹੇਠਾਂ ਘੇਰੇ ਦੇ ਬੈਕ ਘੇਰੇ ਦੇ ਉੱਤੇ ਵੀ ਬੇਲ ਰਹਿੰਦੀ ਹੈ। ਬੈਕ ਘੇਰੇ ਦੇ ਉੱਤੇ ਬੜੀ ਸੋਹਣੀ ਬੇਲ ਹੈ ਜੀ, ਬੜੇ ਸੋਹਣੇ ਰੰਗਾਂ ਦੇ ਨਾਲ, ਸ਼ਾਂਤ ਜਿਹੇ ਰੰਗ ਨੇ, ਠੰਡੇ ਜਿਹੇ ਰੰਗ ਨੇ, ਪੇਸਟਲ ਜਿਹੇ, ਹਨਾ। Mukaish ਦਾ ਪੀਸ ਇਹ ਰੈਡੀ ਹੋਇਆ ਜੀ। ਤੇ ਆਹ ਇਹਦੇ ਬਾਟਮ ਦੇ ਉੱਤੇ ਹੈ, ਆਹ ਇਹਦੀ ਬਾਟਮ ਦੇ ਉੱਤੇ ਹੈ, ਬੜਾ ਸੋਹਣਾ ਲੇਸਿੰਗ ਦੇ ਨਾਲ ਐਮਬ੍ਰੋਇਡਰੀ ਮਿਕਸ ਮੈਚ ਕੀਤੀ ਗਈ। ਤੁਸੀਂ ਇਸ ਨੂੰ ਸੇਮ ਕਲਰ ਤੇ ਆਰਡਰ ਪਲੇਸ ਕਰਨਾ ਚਾਹੁੰਦੇ ਹੋ ਤਾਂ ਸੇਮ ਤੇ ਹੋ ਜਾਊਗਾ, ਕਿਸੇ ਹੋਰ ਕਲਰ ਕੰਬੀਨੇਸ਼ਨ ਤੇ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਕਿਸੇ ਹੋਰ ਤੇ ਹੋ ਜਾਊਗਾ। ਸੂਟ ਦੀ ਓਵਰਆਲ ਲੁੱਕ ਇਸ ਤਰੀਕੇ ਦੇ ਨਾਲ ਹੈ, ਬਹੁਤ ਸੋਹਣਾ ਸੂਟ ਹੈ ਜੀ, ਫਾਰਮਲ ਸੂਟ ਰਹੂਗਾ। ਇਹਦਾ ਦੁਪੱਟਾ ਫਿਲਹਾਲ ਤਿਆਰ ਹੋ ਰਿਹਾ ਤਾਂ ਆਰਡਰ ਤੇ ਹੈਗਾ ਹਜੇ, ਮੈਂ ਸੋਚਿਆ ਚੱਲ ਮੈਂ ਇਹ ਦਿਖਾਣਾ। ਬਹੁਤ ਸੋਹਣਾ ਇਹ ਸੂਟ ਰਹੂਗਾ ਜੀ। ਜਿਹੜਾ ਨੈਕਸਟ ਹੈਗਾ ਜੀ ਉਹ ਵੀ ਬੜਾ ਸੋਹਣਾ ਪਾਊਡਰ ਬਲੂ ਕਲਰ ਦੇ ਉੱਤੇ ਹੈਗਾ, ਬਲੂ ਫਿਰੋਜ਼ੀ ਜਿਹਾ ਸ਼ੇਡ ਹੈਗਾ, ਹਨਾ। ਇਹ ਇਹ ਮੈਂ ਪਹਿਲਾਂ ਦਿਖਾਇਆ ਸੀਗਾ, ਸੋਲਡ ਆਊਟ ਹੋਇਆ ਤੇ ਅਸੀਂ ਇਹਨੂੰ ਤਿਆਰ ਕੀਤਾ ਜੀ। ਬਹੁਤ ਹੀ ਸੋਹਣਾ ਇਹਦਾ ਨੈਕਲਾਈਨ ਬਣਿਆ, ਬਹੁਤ ਸੋਹਣਾ ਇਹਦਾ ਨੈਕਲਾਈਨ ਬਣਿਆ। ਤੁਸੀਂ ਦੇਖੋ ਫੁੱਲੀ ਹੈਂਡ ਵਰਕ ਹੈ ਜੀ, ਮਿਕਸ ਮੈਚ ਹੈ ਜੀ, ਮੋਤੀਆਂ ਦਾ, ਸੀਪੀ ਦਾ, ਸਿਤਾਰੀ ਦਾ, ਦਬਕੇ ਦਾ ਸਾਰਾ ਕੰਮ ਹੈ, ਵਿੱਚ ਲੋਡਿੰਗ ਨੇ ਧਾਗਿਆਂ ਦੀਆਂ ਵੀ। ਤੇ ਰਾਉਂਡ ਇਹਦਾ ਨੈਕ ਬਣਿਆ ਹੋਇਆ, ਰਾਉਂਡ ਇਹਦਾ ਨੈਕ ਲਾਈਨ ਬਣਿਆ ਹੋਇਆ ਤੇ ਬੜਾ ਸੋਹਣਾ ਇਹ ਯੋਕ ਦੇ ਉੱਤੇ ਐਮਬ੍ਰੋਇਡਰੀ ਹੈ, ਆਹ ਸਾਰੀ ਯੋਕ ਦੇ ਉੱਤੇ ਐਮਬ੍ਰੋਇਡਰੀ ਹੈ। ਸੈਂਟਰ 'ਚ ਇਹਦੇ ਵਿੱਚ ਰਹਿਣਗੇ ਜੀ ਬੂਟੇ, ਸੈਂਟਰ ਦੇ ਵਿੱਚ ਇਹਦੇ ਵਿੱਚ ਰਹਿਣਗੇ ਬੂਟੇ ਤੇ ਆਹ ਬਾਡੀ ਲਾਈਨ ਦੇ ਨਾਲ ਐਮਬ੍ਰੋਇਡਰੀ ਜਾਊਗੀ, ਬਾਡੀ ਲਾਈਨ ਦੇ ਨਾਲ ਐਮਬ੍ਰੋਇਡਰੀ ਜਾਊਗੀ। ਜਿਹੜਾ ਕਲਰ ਅਸੀਂ ਹਾਈਲਾਈਟ ਕੀਤਾ ਪਿੰਕ ਕਲਰ ਹੈ ਜੀ, ਪਿੰਕ ਕਲਰ ਦੀ ਅਸੀਂ ਹੀ ਪੇਸਟਿੰਗ ਦਿੱਤੀ ਹੈ ਇਹਦੀ ਪੇਸਟਿੰਗ ਜਿਹੜੀ ਫਿਨਿਸ਼ਿੰਗ ਪੱਟੀ ਹੈ ਮਜੰਟਾ ਕਲਰ ਦੀ ਦਿੱਤੀ ਹੈ ਤਾਂ ਕਿ ਇਸ ਨੂੰ ਕਲਰ ਨੂੰ ਪੌਪ ਅਪ ਕੀਤਾ ਜਾਵੇ। ਆਹ ਇਹਦੇ ਪੌਂਚਿਆਂ ਦੇ ਉੱਤੇ ਹੈ ਲੇਸਿੰਗ ਪ੍ਰੋਵਾਈਡ ਕੀਤੀ।
ਆਹ ਇਹਦਾ ਓਵਰਆਲ ਲੁੱਕ ਹੈ ਸੂਟ ਦੀ ਜੀ। ਬਹੁਤ ਪਿਆਰਾ ਇਹ ਫੈਬਰਿਕ ਹੈ, ਸਿਲਕ ਦੇ ਉੱਤੇ ਹੈ ਜੀ ਤੇ ਹੈਂਡ ਐਮਬ੍ਰੋਇਡਰੀ ਦਾ ਪੀਸ ਹੈ। ਤੇ ਆਹ ਇਹਦੀ ਬੈਕ ਹੈ ਜੀ। ਸਾਰੀ ਬੈਕ ਦੇ ਉੱਤੇ ਬੂਟੀਆਂ ਰਹਿਣਗੀਆਂ, ਵੱਡੇ ਵੱਡੇ ਬੂਟੇ ਨੇ, ਬਹੁਤ ਬਰੀਕ ਜਿਹੀਆਂ ਬੂਟੀਆਂ ਨਹੀਂ ਹੈਗੀਆਂ, ਵੱਡੇ ਬੂਟੇ ਨੇ, ਬੈਕ ਦੇ ਉੱਤੇ ਬੂਟੇ ਰਹਿਣਗੇ ਤੇ ਫਰੰਟ ਇਸ ਦਾ ਇਸ ਤਰੀਕੇ ਨਾਲ ਹੋਊਗਾ। ਤੁਸੀਂ ਇਸ ਨੂੰ ਸੇਮ ਕਲਰ ਤੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸੇਮ ਤੇ ਹੋ ਜਾਊਗਾ, ਕਿਸੇ ਹੋਰ ਕਲਰ ਕੰਬੀਨੇਸ਼ਨ ਤੇ ਤੁਸੀਂ ਇਹਨੂੰ ਰੈਡੀ ਕਰਵਾਉਣਾ ਚਾਹੁੰਦੇ ਤਾਂ ਇਹ ਕਿਸੇ ਹੋਰ ਤੇ ਵੀ ਹੋ ਜਾਊਗਾ। ਬਹੁਤ ਸੋਹਣਾ ਪਿਓਰ ਸਿਲਕ ਦੇ ਉੱਤੇ ਇਹ ਸੂਟ ਰੈਡੀ ਹੋਇਆ ਜੀ। ਜੇ ਇਹ ਸੂਟ ਚੰਗਾ ਲੱਗਿਆ ਜਾਂ ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗਿਆ, ਉਹਦਾ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਨੰਬਰ ਹੈਗਾ ਜੀ ਸਾਡਾ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ ਤੇ। ਅਗਲਾ ਸੂਟ ਹੈਗਾ ਜੀ ਗ੍ਰੀਨ ਕਲਰ ਦੇ ਉੱਤੇ ਹੈ। ਗ੍ਰੀਨ ਕਲਰ ਦੇ ਉੱਤੇ ਰਹੂਗਾ, ਮੁਕੈਸ਼ ਦਾ ਪੀਸ ਹੈ ਜੀ। ਇਹ ਵੀ ਮੁਕੈਸ਼ ਦਾ ਪੀਸ ਹੈ, ਜਾਰਜਟ ਦੇ ਉੱਤੇ ਰਹੂਗਾ, ਜਾਰਜਟ ਦੇ ਉੱਤੇ। ਬਹੁਤ ਸੋਹਣਾ ਇਹਦਾ ਨੈਕਲਾਈਨ ਬਣਿਆ ਹੋਇਆ ਜੀ, ਬਹੁਤ ਸੋਹਣਾ ਇਹਦਾ ਨੈਕਲਾਈਨ ਬਣਿਆ ਹੋਇਆ। ਫਾਰਮਲ ਇਹ ਸੂਟ ਰਹੂਗਾ ਤੇ ਹੇਠਾਂ ਘੇਰੇ ਦੇ ਵਿੱਚ ਕਲੀਆਂ ਨੇ ਤੇ ਬੂਟੇ ਨੇ ਜੀ। ਹੇਠਾਂ ਕਲੀਆਂ ਨੇ ਤੇ ਬੂਟੇ ਨੇ ਤੇ ਮੁਕੈਸ਼ ਦੇ ਪੀਸਿਸ ਨੇ ਤੇ ਫਿਨਿਸ਼ਿੰਗ ਅਸੀਂ ਇਹਦੀ ਚੰਪਾ ਦੇ ਲੇਸਿੰਗ ਦੇ ਨਾਲ ਕੀਤੀ ਹੈ ਜੀ। ਤੇ ਆਹ ਇਹਨਾਂ ਦੀਆਂ ਬਾਹਾਂ ਨੇ ਜੀ, ਬਾਹਾਂ ਦੇ ਉੱਤੇ ਬੇਲਾਂ ਰਹਿਣਗੀਆਂ, ਇਸ ਤਰੀਕੇ ਦੇ ਨਾਲ ਬੇਲਾਂ ਜਾਂਦੀਆਂ ਨੇ। ਫੁੱਲੀ ਹੈਵੀ ਐਮਬ੍ਰੋਇਡਰੀ ਹੈ, ਸਾਰੀਆਂ ਸਲੀਵਸ ਦੇ ਉੱਤੇ ਕੰਮ ਤੁਹਾਨੂੰ ਕੀਤਾ ਮਿਲੂਗਾ ਜੀ, ਬਾਜੂ ਦੇ ਉੱਪਰ ਸਾਰੇ ਪ੍ਰੋਪਰ ਤਰੀਕੇ ਦੇ ਨਾਲ, ਹਨਾ। ਬਹੁਤ ਸੋਹਣਾ ਇਹ ਸ਼ਰਟ ਪੀਸ ਬਣਿਆ ਜੀ। ਤੇ ਆਹ ਅਸੀਂ ਇਹਦੀ ਲੇਸਿੰਗ ਪ੍ਰੋਵਾਈਡ ਕੀਤੀ ਹੈ, ਪੌਂਚਿਆਂ ਦੇ ਉੱਤੇ ਲੇਸਿੰਗ ਕੀਤੀ ਹੈ ਜੀ, ਇਸ ਤਰੀਕੇ ਦੇ ਨਾਲ ਕੀਤੀ ਹੈ। ਤੇ ਇਹਦੇ ਦੁਪੱਟਾ ਜੀ ਮੁਕੈਸ਼ ਵਾਲਾ ਯੂਜ਼ ਕੀਤਾ ਸੀ, ਮੁਕੈਸ਼ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ ਦੁਪੱਟੇ ਜਿਹਦੇ ਉੱਤੇ ਮੁਕੈਸ਼ ਲਾਈ ਹੈ ਤੇ ਲੇਸਿੰਗ ਦੇ ਨਾਲ ਇਸ ਤਰੀਕੇ ਦੇ ਨਾਲ ਫਿਨਿਸ਼ਿੰਗ ਕੀਤੀ ਹੈ। ਬਹੁਤ ਸੋਹਣਾ ਇਹ ਸੂਟ ਹੈ, ਬਹੁਤ ਹੀ ਪਿਆਰਾ ਜੀ। ਤੇ ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਰਹੂਗੀ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਰਹੂਗੀ। ਤੁਸੀਂ ਸਾਨੂੰ ਖਰੀਦਣ ਲਈ ਆਰਡਰ ਪਲੇਸ ਕਰ ਸਕਦੇ ਹੋ। ਸੇਮ ਕਲਰ ਤੇ ਕਰਨਾ ਚਾਹੁੰਦੇ ਹੋ ਤਾਂ ਸੇਮ ਤੇ ਹੋ ਜਾਊਗਾ, ਜੇ ਕਿਸੇ ਹੋਰ ਕਲਰ ਤੇ ਕਰਨਾ ਚਾਹੁੰਦੇ ਹੋ ਤਾਂ ਕਿਸੇ ਹੋਰ ਤੇ ਹੋ ਜਾਊਗਾ। ਅਗਲਾ ਸੂਟ ਹੈ ਜੀ ਜਿਹੜਾ ਪਸ਼ਮੀਨੇ ਦੇ ਉੱਤੇ ਹੈ, ਇਹ ਫॉर ਸੇਲ ਹੈ ਜੀ, ਇਹ ਤਿਆਰ ਹੋਇਆ, ਫॉर ਸੇਲ ਹੈ, ਨਵਾਂ ਸੈਂਪਲ ਹੈ ਭੈਣੋ। ਤਾਂ ਤੁਸੀਂ ਇਸ ਨੂੰ ਦੇਖ ਕੇ ਸੇਮ ਕਲਰ ਪਿਕ ਕਰਨਾ ਚਾਹੁੰਦੇ ਹੋ ਤਾਂ ਸੇਮ ਹੋ ਜਾਊਗਾ, ਕਿਸੇ ਹੋਰ ਰੰਗ ਤੇ ਕਰਨਾ ਚਾਹੁੰਦੇ ਤਾਂ ਹੋਰ ਹੋ ਜਾਊਗਾ। ਪਸ਼ਮੀਨੇ ਦਾ ਅੰਗੂਰਾ ਦਾ ਫੈਬਰਿਕ ਰਹੂਗਾ ਜੀ, ਮਿਰਚ ਜੀ ਹੈਗੀ ਇਸ ਫੈਬਰਿਕ ਦੇ ਵਿੱਚ। ਪਹਿਲਾਂ ਤੁਸੀਂ ਕਲਰ ਦੇਖੋ, ਬਹੁਤ ਸੋਹਣਾ ਇਹ ਕਲਰ ਹੈ ਜੀ, ਬਹੁਤ ਹੀ ਪਿਆਰਾ। ਤੇ ਇਹਦੇ ਐਮਬ੍ਰੋਇਡਰੀ ਹੈ ਡਿਫਰੈਂਟ ਜਿਹੇ ਸਟਾਈਲ ਦੀ ਹੈ। ਨੈਕ ਲਾਈਨ ਬਣਿਆ ਹੈ, ਨੈਕ ਲਾਈਨ ਬਣਿਆ, ਇੱਕ ਬਲੈਕ ਕਲਰ ਨੂੰ ਡੋਮੀਨੇਟ ਕੀਤਾ ਤੇ ਉਸੇ ਦਾ ਇੱਕ ਲਾਈਟ ਫੈਬਰਿਕ ਯੂਜ਼ ਕੀਤਾ। ਬਹੁਤ ਹੀ ਪਿਆਰਾ ਇਹ ਫੈਬਰਿਕ ਹੈ ਜੀ, ਬਹੁਤ ਸੋਹਣੀ ਐਮਬ੍ਰੋਇਡਰੀ ਹੈ। ਤੇ ਆਹ ਇਹਨਾਂ ਦੀਆਂ ਐਮਬ੍ਰੋਇਡਰੀ ਸਲੀਵਸ ਦੇ ਉੱਤੇ ਰਹਿਣਗੀਆਂ, ਬੂਟਾ ਜਾਊਗਾ ਤੇ ਆਸੇ-ਪਾਸੇ ਬੂਟੀਆਂ ਰਹਿਣਗੀਆਂ ਬਹੁਤ ਹੀ ਪਿਆਰੀਆਂ। ਤੁਸੀਂ ਇਸ ਨੂੰ ਕੁੜਤੀ ਸਟਾਈਲ ਦੇ ਵਿੱਚ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਕੁੜਤੀ ਸਟਾਈਲ ਦੇ ਵਿੱਚ ਹੋ ਜਾਊਗਾ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਰਹੂਗੀ ਜੀ। ਲੇਸਿੰਗ ਤੋਂ ਬਗੈਰ ਇਹ ਬਹੁਤ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਤੁਸੀਂ ਇਹਨੂੰ ਸਟਿਚਿੰਗ ਸਟਾਈਲ ਦੇ ਵਿੱਚ ਕੁਝ ਵੀ ਤਰੀਕੇ ਨਾਲ ਕਰਾ ਸਕਦੇ ਹੋ। ਇਹ ਫॉर ਸੇਲ ਹੈ ਤੇ ਜੇ ਕਿਸੇ ਭੈਣ ਨੇ ਪਿਕ ਕਰਨਾ ਹੈ ਤਾਂ ਤੁਸੀਂ ਇਸ ਨੂੰ ਪਿਕ ਕਰ ਸਕਦੇ ਹੋ ਭੈਣੋ।
ਨੈਕਸਟ ਹੈਗਾ ਜੀ ਜਿਹੜਾ ਸੂਟ ਰੈਡੀ ਹੋਇਆ, ਇਹ ਪਸ਼ਮੀਨੇ ਦੇ ਉੱਤੇ ਹੈ ਜੀ, ਪਸ਼ਮੀਨੇ ਦੇ ਉੱਤੇ ਹੈ। ਇਹ ਪ੍ਰਿੰਟਡ ਫੈਬਰਿਕ ਹੈ, ਪ੍ਰਿੰਟਡ ਫੈਬਰਿਕ ਨੂੰ ਅਸੀਂ ਨੇ ਐਮਬ੍ਰੋਇਡਰੀ ਕੀਤੀ ਹੈ ਜੀ। ਆਹ ਸਲੀਵਸ ਦੇ ਉੱਤੇ ਐਮਬ੍ਰੋਇਡਰੀ ਦਿੱਤੀ ਹੈ, ਸਲੀਵਸ ਦੇ ਉੱਤੇ ਐਮਬ੍ਰੋਇਡਰੀ ਦਿੱਤੀ ਹੈ, ਇਸ ਤਰੀਕੇ ਦੇ ਨਾਲ ਰਹੂਗੀ। ਤੇ ਇਹੀ ਐਮਬ੍ਰੋਇਡਰੀ ਅਸੀਂ ਇਹਦੇ ਪੌਂਚਿਆਂ ਦੇ ਉੱਤੇ ਦਿੱਤੀ ਹੈ, ਇਹੀ ਐਮਬ੍ਰੋਇਡਰੀ ਅਸੀਂ ਇਹਦੇ ਉੱਤੇ ਪੌਂਚਿਆਂ ਦੇ ਉੱਪਰ ਦਿੱਤੀ ਹੈ ਤੇ ਸਲੀਵ ਬਾਹਾਂ ਦੇ ਨਾਲ ਜਾਂਦੀ ਹੈ। ਤੇ ਪ੍ਰਿੰਟਡ ਫੈਬਰਿਕਸ ਨੂੰ ਤੁਸੀਂ ਇਸ ਤਰੀਕੇ ਨਾਲ ਕਸਟਮਾਈਜ਼ਡ ਕਰਵਾ ਸਕਦੇ ਹੋ। ਉਮੀਦ ਕਰਦੀ ਹਾਂ ਜਿਹੜੇ ਵੀ ਫੈਬਰਿਕਸ, ਜਿਹੜੇ ਡਿਜ਼ਾਈਨ suits ਅਸੀਂ ਲੈ ਕੇ ਆਏ ਹਾਂ, ਤੁਹਾਨੂੰ ਚੰਗੇ ਲੱਗੇ ਹੋਣਗੇ। ਜੇ ਚੰਗੇ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇੰਨੀ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।